ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਤੁਸੀਂ ਬਹੁਤ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਮੈਂ ਸਿਮਰਨ ਤੁਹਾਡਾ Pohirfamilivlog ਵਿੱਚ ਸਵਾਗਤ ਕਰਦੀ ਹਾਂ ਜੀ। ਹਾਂਜੀ, ਆਪਣੇ ਜਿਹੜੇ ਘਰ ਦੀ ਨਿਉ ਹੈ ਉਹ ਰੱਖ ਦਿੱਤੀ ਗਈ ਹੈ। ਅੱਜ ਤੁਹਾਨੂੰ ਦਿਖਾਇਆ ਸੀਗਾ ਤੇ ਬਾਬਾ ਜੀ ਨੇ ਅਰਦਾਸ ਵੀ ਕਰਤੀ। ਬਹੁਤ ਵਧੀਆ ਕੰਮ ਜਿਹੜਾ ਆਪਣਾ ਨਿਬੜ ਗਿਆ, ਬਹੁਤ ਖੁਸ਼ੀ-ਖੁਸ਼ੀ ਆਪਣਾ ਕੰਮ ਨੇਪਰੇ ਚੜ੍ਹ ਗਿਆ ਜੀ ਇਹ। ਤੇ ਮਿਸਤਰੀਆਂ ਨੇ ਵੀ ਆਪਣਾ ਜੋ ਹੁੰਦਾ ਉਹਨਾਂ ਦਾ ਕਾਰ ਵਿਹਾਰ ਹੈ ਨਾ, ਉਹ ਵੀ ਕਰ ਲਿਆ ਤੇ ਆਪਾਂ ਵੀ ਜੋ ਆਪਣੇ ਮਨ ਦੇ ਵਿੱਚ ਹੈਗਾ ਸੀ ਵੀ ਆਪਾਂ ਆਹ ਕਰਨਾ ਆਹ ਕਰਨਾ, ਹੁੰਦਾ ਹੀ ਹੈ ਜੀ ਹਰੇਕ ਦੇ, ਆਪਾਂ ਵੀ ਉਹ ਕਰ ਲਿਆ। ਤੇ ਬਾਬਾ ਜੀ ਨੇ ਵੀ ਬਹੁਤ ਵਧੀਆ ਅਰਦਾਸ ਕੀਤੀ। ਮੈਂ ਨਾ ਇਹ ਫਸਟ ਟਾਈਮ ਹੀ ਦੇਖਿਆ ਸੀ ਵੀ ਬਾਬਾ ਜੀ ਐਵੇਂ ਅਰਦਾਸ ਕਰਦੇ ਨੇ, ਬੈਠ ਕੇ ਪਹਿਲਾਂ ਪਾਠ ਕਰਦੇ ਨੇ ਤੇ ਫਿਰ ਅਰਦਾਸ ਕਰਦੇ ਨੇ। ਅੱਜ ਤੱਕ ਮੈਂ ਐਵੇਂ ਦੇਖਿਆ ਨਹੀਂ ਸੀਗਾ ਤੇ ਮੈਨੂੰ ਇਹ ਬਹੁਤ ਵਧੀਆ ਗੱਲ ਲੱਗੀ ਹੈ ਜੀ। ਤੁਸੀਂ ਵੀ ਦੱਸਿਓ ਵੀ ਤੁਹਾਡੇ ਵੱਲ ਕਿਵੇਂ ਕਰਦੇ ਨੇ, ਹੈ ਨਾ? ਕਿਉਂਕਿ ਇੱਧਰ ਨਹੀਂ ਸਾਡੇ, ਮੇਰੇ ਪੇਕੇ ਨੇ ਜਿੱਧਰ ਸੰਗਰੂਰ ਵੱਲ ਜੀ, ਉੱਧਰ ਮੈਂ ਅੱਜ ਤੱਕ ਐਵੇਂ ਦੇਖਿਆ ਨਹੀਂ ਹੈਗਾ। ਪਤਾ ਨਹੀਂ ਸਾਡੇ ਹੀ ਨਹੀਂ ਕਿਸੇ ਨੇ ਕੀਤੀ ਹੈਗੀ ਤੇ ਪਤਾ ਨਹੀਂ ਕਰਦੇ ਨਹੀਂ ਹੈਗੇ ਐਵੇਂ, ਪਰ ਇੱਧਰ ਸਾਡੇ ਕਰਦੇ ਨੇ ਜੀ ਇਸ ਤਰ੍ਹਾਂ। ਬਹੁਤ ਵਧੀਆ ਲੱਗਿਆ ਮੈਨੂੰ ਇਹ ਗੱਲ ਬਾਬਾ ਜੀ ਦੀ। ਤੇ ਹਾਂਜੀ, ਤੇ ਚਲੋ ਮੈਂ ਤੁਹਾਨੂੰ ਇੱਕ ਦਿਨ ਪਹਿਲਾਂ ਵੀ ਕਿਹਾ ਸੀਗਾ ਹੈ ਨਾ ਵੀ ਮੈਂ ਤੁਹਾਡੇ ਨਾਲ face pack ਸ਼ੇਅਰ ਕਰੂੰਗੀ, ਤੇ ਉਹ ਮੈਂ ਅੱਜ face pack ਹੈ ਜਿਹੜਾ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਰਹੀ ਘਰ ਦੀ ਗੱਲ ਜੀ, ਜਦੋਂ ਆਪਣੀਆਂ ਨਿਉਆਂ ਮਤਲਬ ਸਾਰੀਆਂ ਭਰੀਆਂ ਗਈਆਂ, ਫਿਰ ਆਪਾਂ ਤੁਹਾਡੇ ਨਾਲ ਉਹ ਸ਼ੇਅਰ ਕਰਾਂਗੇ ਵੀ ਆਪਣਾ ਕਿਹੜੀ ਜਗ੍ਹਾ 'ਤੇ ਕੀ ਚੀਜ਼ ਬਣੂਗੀ ਹੈ ਨਾ, ਕਿੰਨੇ ਦੀ ਬਣੂਗੀ, ਕਿਵੇਂ ਬਣੂਗੀ, ਸਾਰਾ ਏਰੀਆ ਦੱਸਾਂਗੇ ਤੁਹਾਨੂੰ, ਦਿਖਾਵਾਂਗੇ ਜੀ। ਚਲੋ ਅੱਜ ਆਪਾਂ ਤੁਹਾਡੇ ਨਾਲ ਜਿਹੜਾ face pack ਹੈ ਉਹ ਸ਼ੇਅਰ ਕਰਦੇ ਹਾਂ, ਫਿਰ ਤੁਸੀਂ ਦੇਖਿਓ ਜੀ। ਹਾਂਜੀ, ਇਹਦੇ ਵਾਸਤੇ ਜਿਹੜੇ ਆਪਾਂ ਇੰਗਰੀਡੀਐਂਟਸ ਲੈਣੇ ਨੇ ਜੀ, ਇਹ ਹੈਗੇ ਆਪਣੇ ਕੋਲੇ ਇੱਕ ਚਮਚਾ ਹੈਗਾ ਬੇਸਣ ਦਾ, ਇੱਕ ਤੋਂ ਭੋਰਾ ਕੀ ਵੱਧ ਹੋਊਗਾ, ਇੱਕ ਸਪੂਨ ਹੈਗਾ ਇਹ ਪੂਰਾ। ਤੇ ਕੱਚਾ ਦੁੱਧ ਲਿਆ ਜੀ, ਕੱਚਾ ਹੀ ਲੈਣਾ ਤੁਸੀਂ, ਉਬਲਿਆ ਹੋਇਆ ਨਹੀਂ ਲੈਣਾ ਹੈਗਾ। ਤੇ ਇਹਦੇ ਵਿੱਚ ਪਾਵਾਂਗੇ ਨਾ ਆਪਾਂ ਜਿਹੜਾ ਔਰੇਂਜ ਹੁੰਦਾ ਆਪਣੇ, ਉਹਦੇ ਛਿਲਕੇ ਹੁੰਦੇ ਨੇ, ਸੁਕਾ ਲਏ ਸੀਗੇ ਮੈਂ ਸੰਤਰੇ ਦੇ ਛਿਲਕੇ ਜੀ, ਸਿਆਲ 'ਚ ਸੁਕਾਏ ਸੀਗੇ, ਤੇ ਉਹ ਇਹਦਾ ਪਾਊਡਰ ਆ, ਸੰਤਰਿਆਂ ਦੇ ਛਿਲਕਿਆਂ ਦਾ ਪਾਊਡਰ ਹੈ ਜਿਹੜਾ, ਤੇ ਉਹ ਲਵਾਂਗੇ ਆਪਾਂ ਇੱਕ ਚਮਚਾ ਭਰ ਕੇ ਇਸ ਤਰ੍ਹਾਂ। ਬਾਕੀ ਤੁਸੀਂ ਇੱਕ ਜਾਣੇ ਦੇ ਹਿਸਾਬ ਨਾਲ ਵੀ ਬਣਾ ਸਕਦੇ ਹੋ, ਦੋ ਦੇ ਹਿਸਾਬ ਨਾਲ ਵੀ ਬਣਾ ਸਕਦੇ ਹੋ, ਹੈ ਨਾ, ਤੇ ਇਸ ਤਰ੍ਹਾਂ ਤੁਸੀਂ ਵੱਧ ਘੱਟ ਵੀ ਕਰ ਸਕਦੇ ਹੋ। ਤੇ ਇੱਕ ਲਵਾਂਗੇ ਆਪਾਂ ਮੁਲਤਾਨੀ ਮਿੱਟੀ, ਉਹ ਤੁਸੀਂ ਕੋਈ ਵੀ ਲੈ ਲਿਓ ਹੈ ਨਾ, ਚਾਹੇ ਪੀਸੀ ਹੋਈ ਲੈ ਸਕਦੇ ਹੋ ਜੇ ਮਿਲਦੀ ਹੈ ਤਾਂ, ਨਹੀਂ ਪੈਕਟ ਵਾਲੀ ਵੀ ਲੈ ਸਕਦੇ ਹੋ ਤੁਸੀਂ। ਤੇ ਇੱਕ ਸਪੂਨ ਪਾਵਾਂਗੇ ਆਪਾਂ ਜੀ ਇਹਦਾ। ਆਹ ਦੇਖੋ ਜੀ, ਇੱਕ ਚਮਚਾ ਇਹ ਪੂਰਾ, ਇਹ ਪਾ ਲਵਾਂਗੇ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਕੱਚਾ ਦੁੱਧ।
ਜਿੰਨੇ ਕੁ 'ਚ ਇਹ ਨਾ ਵਧੀਆ ਜਿਹਾ ਤਿਆਰ ਹੋ ਜੇ, ਆਪਣੇ ਫੇਸ 'ਤੇ ਖੜ੍ਹਨ ਵਾਲਾ ਜਾਂ ਹੋ ਜਾਵੇ ਨਾ ਜਦੋਂ, ਉਨਾ ਕੁ ਦੁੱਧ ਪਾ ਲਾਂਗੇ ਆਪਾਂ ਇਹਦੇ ਵਿੱਚ। ਤੁਹਾਨੂੰ ਪਤਾ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇਹ ਬਹੁਤ ਵਧੀਆ ਨੇ। ਮੁਲਤਾਨੀ ਮਿੱਟੀ ਵੀ ਤੁਹਾਨੂੰ ਪਤਾ ਆਪਣੀ ਸਕਿਨ ਟਾਈਟ ਵਾਸਤੇ ਬਹੁਤ ਵਧੀਆ ਹੁੰਦੀ ਹੈ ਜੀ। ਅਤੇ ਜਿਹੜਾ ਔਰੇਂਜ ਪੀਲ ਪਾਊਡਰ ਹੈ, ਇਹ ਵਿਟਾਮਿਨ ਸੀ ਭਰਪੂਰ ਹੁੰਦਾ ਹੈ ਨਾ। ਜਿੰਨੀ ਵੀ ਆਪਣੀ ਜਿਹੜੀ ਫੇਸ ਦੀ ਸਕਿਨ ਡੈਮੇਜ ਹੋ ਜਾਂਦੀ ਹੈ ਧੁੱਪ ਦੇ ਨਾਲ ਹੈ ਨਾ, ਉਹ ਇਹ ਰਿਪੇਅਰ ਕਰਦਾ। ਬਹੁਤ ਵਧੀਆ ਵਿਟਾਮਿਨ ਸੀ ਹੁੰਦਾ ਇਹਦੇ ਵਿੱਚ। ਜਿਹੜੇ ਆਪਾਂ ਨੂੰ ਬਾਹਰੋਂ ਹੈ ਨਾ ਬਹੁਤ ਮਹਿੰਗੇ ਮਹਿੰਗੇ ਮਿਲਦੇ ਨੇਗੇ ਸੀਰਮ ਵਗੈਰਾ, ਅਤੇ ਉਹ ਤਾਂ ਇੰਨੇ ਹੁੰਦੇ ਵੀ ਨਹੀਂ ਵਧੀਆ ਜਿੰਨਾ ਇਹ ਹੁੰਦਾ ਹੈ ਨਾ। ਚਲੋ ਉਹ ਵੀ ਵਧੀਆ ਨੇ, ਆਪਾਂ ਉਹਨਾਂ ਨੂੰ ਮਾੜਾ ਨਹੀਂ ਕਹਿੰਦੇ ਹੈਗੇ, ਸਾਰੀ ਚੀਜ਼ ਹੀ ਵਧੀਆ ਹੁੰਦੀ ਹੈ, ਪਰ ਇਹ ਆਪਣੇ ਘਰ ਦੀ ਬਣਾਈ ਹੋਈ ਚੀਜ਼ ਹੈ ਨਾ, ਇਹਦੀ ਗੱਲ ਵੱਖਰੀ ਹੁੰਦੀ ਹੈ ਜੀ। ਕੁਛ ਇਹ ਐਵੇਂ ਹੈ, ਇਹਦੇ ਵਿੱਚ ਕਿਹੜਾ ਕੋਈ ਕੈਮੀਕਲ ਹੈ ਵੀ ਆਪਾਂ ਨੂੰ ਕੋਈ ਨੁਕਸਾਨ ਕਰੂਗਾ, ਹੈ ਨਾ। ਜੇ ਦੇਖੋ ਤੁਸੀਂ ਇੱਕ ਗੱਲ ਹੈ, ਜੇ ਇਹਦਾ ਫਾਇਦਾ ਨਹੀਂ ਤਾਂ ਕੋਈ ਨੁਕਸਾਨ ਵੀ ਨਹੀਂ, ਫਾਇਦੇ ਤਾਂ ਇਹਦੇ ਬਹੁਤ ਹੋਣਗੇ। ਇਹ ਕਹਿਣ ਦੇ ਵਿੱਚ ਗੱਲ ਆ ਜਾਂਦੀ ਜੀ, ਜੇ ਕੋਈ ਫਾਇਦਾ ਨਹੀਂ ਤਾਂ ਨੁਕਸਾਨ ਵੀ ਨਹੀਂ। ਹੁਣ ਆਪਾਂ ਨਾ ਇਹਨੂੰ ਚੰਗੀ ਤਰ੍ਹਾਂ ਘੋਲ ਕੇ ਇੱਕ ਸਾਈਡ ਰੱਖ ਦਾਂਗੇ। ਜੇ ਜਿਹੜਾ ਕੱਚਾ ਦੁੱਧ ਹੈ ਨਾ ਜਿਹੜਾ ਆਪਣਾ ਇਹ, ਇਹਦੇ ਨਾਲ ਨਾ ਆਪਾਂ ਫੇਸ ਦੀ ਕਲੀਨਜ਼ਿੰਗ ਕਰਾਂਗੇ। ਇਹ ਤੁਸੀਂ ਜ਼ਰੂਰ ਕਰਨੀ ਹੈ, ਕਿਉਂਕਿ ਇਹਦੇ ਨਾਲ ਨਾ ਜਿਹੜੀ ਵੀ ਆਪਣੇ ਫੇਸ ਦੇ ਵਿੱਚ ਡਸਟ ਹੁੰਦੀ ਹੈ, ਆਪਾਂ ਨੂੰ ਐਂ ਹੋ ਜਾਂਦਾ ਵੀ ਚਲੋ ਆਪਾਂ ਤਾਂ ਫੇਸ ਧੋ ਲਿਆ ਹੈ ਨਾ, ਆਪਣਾ ਫੇਸ ਸਾਫ਼ ਹੋ ਗਿਆ, ਪਰ ਨਹੀਂ ਜੀ, ਇਹ ਆਪਣੀ ਕਲੀਨਜ਼ਿੰਗ ਜਦੋਂ ਹੁੰਦੀ ਹੈ ਨਾ, ਉਦੋਂ ਆਪਣੇ ਅੰਦਰ ਜਿਹੜੇ ਸਕਿੰਨ ਦੇ ਅੰਦਰ ਪੋਰ ਹੁੰਦੇ ਨੇ ਨਾ, ਉਹਨਾਂ ਦੇ ਵਿੱਚੋਂ ਚੰਗੀ ਤਰ੍ਹਾਂ ਡਸਟ ਕੱਢ ਦਿੰਦਾ। ਇਹ ਬਹੁਤ ਵਧੀਆ ਕਲੀਨਜ਼ਰ ਮੰਨਿਆ ਜਾਂਦਾ ਇਹ ਦੁੱਧ ਕੱਚਾ। ਇਹ ਤੁਸੀਂ ਜ਼ਰੂਰ ਕਰਨੀ ਹੈ, ਮੈਂ ਤੁਹਾਨੂੰ ਕਰਕੇ ਦਿਖਾਉਣੀ ਆ ਅਤੇ ਬਾਅਦ ਵਿੱਚ ਆਪਾਂ face pack ਲਗਾਵਾਂਗੇ ਜੀ। ਹਾਂਜੀ, ਹੁਣ ਆਪਾਂ ਨਾ ਕਲੀਨਜ਼ਿੰਗ ਕਰਾਂਗੇ ਫੇਸ ਦੀ। ਅਤੇ ਇਹ ਦੁੱਧ ਲੈ ਲਿਆ ਅਤੇ ਇਹ ਕਾਟਨ ਲੈ ਲਈ ਹੈ ਨਾ। ਮੇਰੇ ਫੇਸ 'ਤੇ ਕੁਛ ਨਹੀਂ ਲੱਗਿਆ ਹੋਇਆ, ਫੇਸ ਧੋ ਕੇ ਆਈ ਹਾਂ ਮੈਂ ਸਿਰਫ। ਅਤੇ ਹੁਣ ਇਹਦੀ ਨਾ ਕਲੀਨਜ਼ਿੰਗ ਕਰਾਂਗੇ ਆਪਾਂ ਫੇਸ ਦੀ ਚੰਗੀ ਤਰ੍ਹਾਂ। ਤੁਸੀਂ ਇਹ ਨਾ ਡੇਲੀ ਵੀ ਕਰ ਸਕਦੇ ਹੋ, ਬਹੁਤ ਵਧੀਆ ਚੀਜ਼ ਹੈ। ਜਿੰਨੀ ਤੁਸੀਂ ਦੁੱਧ ਨਾਲ ਕਲੀਨਜ਼ਿੰਗ ਕਰੋਗੇ, ਬਹੁਤ ਵਧੀਆ ਫੇਸ ਰਹੂਗਾ। ਨਾਲੇ ਤਾਂ ਆਪਣੇ ਫੇਸ 'ਤੇ ਨਾ ਜਿਹੜੀ ਖੁਸ਼ਕੀ ਜਿਹੀ ਹੋ ਜਾਂਦੀ ਹੈ, ਉਹ ਨਹੀਂ ਹੁੰਦੀ, ਡਰਾਈ ਨਹੀਂ ਹੁੰਦੀ। ਡਰਾਈ ਸਕਿਨ ਵਾਲਿਆਂ ਨੂੰ ਬਹੁਤ ਵਧੀਆ ਇਹ, ਆਇਲੀ ਸਕਿਨ ਵਾਲੇ ਵੀ ਕਰ ਸਕਦੇ ਆ। ਅਤੇ ਇਹਦੇ ਨਾਲ ਨਾ ਹੋ ਜਾਂਦਾ ਸੋਫਟ ਸੋਫਟ ਸਕਿਨ ਹੋ ਜਾਂਦੀ ਹੈ। ਦੇਖੋ, ਪਤਾ ਨਹੀਂ ਤੁਹਾਨੂੰ ਦਿਖਦਾ ਨਹੀਂ ਕੈਮਰੇ ਦੇ ਵਿੱਚ, ਪਰ ਨਾ ਇਹਦੇ ਉੱਤੇ ਬਹੁਤ ਡਸਟ ਲੱਗੀ ਹੋਈ ਹੈ।
ਲਓ ਜੀ, ਚੰਗੀ ਤਰ੍ਹਾਂ ਜਿਹੜੀ ਕਲੀਨਜ਼ਿੰਗ ਹੋ ਗਈ ਤੇ ਹੁਣ ਆਪਾਂ face pack ਲਗਾਵਾਂਗੇ। ਤੁਸੀਂ ਬਰੱਸ਼ ਨਾਲ ਵੀ ਲਾ ਸਕਦੇ ਹੋ, ਹਨਾ। ਮੈਂ ਬਰੱਸ਼ ਨਾਲ ਵੀ ਲਾ ਲੈਂਦੀ ਹਾਂ, ਵੈਸੇ ਮੈਨੂੰ ਕੰਫਰਟੇਬਲ ਹੈ ਹੱਥ ਨਾਲ ਲਾਉਣਾ, ਵਧੀਆ ਲੱਗਦਾ। ਜਦੋਂ ਵੀ ਤੁਸੀਂ face pack ਲਾਉਣਾ ਨਾ, ਉੱਪਰ ਨੂੰ ਲਾਉਣਾ ਇਸ ਤਰ੍ਹਾਂ ਕਰਕੇ, ਐਵੇਂ ਕਰਕੇ, ਇਸ ਤਰ੍ਹਾਂ, ਐ ਨਹੀਂ ਲਾਉਣਾ ਥੱਲੇ ਨੂੰ, ਕਿਉਂਕਿ ਜਦੋਂ ਇਹ ਸੁੱਕਦਾ ਨਾ, ਫਿਰ ਜਦੋਂ ਟਾਈਟ ਹੁੰਦਾ ਫਿਰ ਉੱਪਰ ਨੂੰ ਹੀ ਸਕਿਨ ਟਾਈਟ ਹੁੰਦੀ ਹੈ। ਜੇ ਆਪਾਂ ਨੀਚੇ ਨੂੰ ਕਰਕੇ ਲਾਵਾਂਗੇ ਤਾਂ ਫਿਰ ਉਹ ਨੀਚੇ ਜੇ ਨੂੰ ਹੀ ਟਾਈਟ ਹੋ ਜੂਗੀ, ਹੈ ਨਾ, ਲੂਜ਼ ਜਿਹੀ ਹੋ ਜੂਗੀ ਸਕਿਨ। ਇਸ ਕਰਕੇ ਆਪਾਂ ਉੱਪਰ ਨੂੰ ਹੀ ਲਾਉਣਾ ਇਹਨੂੰ। ਮੈਂ ਤੁਹਾਨੂੰ ਲਾ ਕੇ ਦਿਖਾਉਣੀ ਆ, ਠੀਕ ਹੈ ਸਾਰਾ। ਹਾਂਜੀ, ਆਹ ਦੇਖੋ, ਮੈਂ ਸਾਰੇ ਫੇਸ 'ਤੇ ਲਗਾ ਲਿਆ। ਇਸ ਤਰ੍ਹਾਂ ਹੀ ਲਾ ਲੈਣਾ ਜੀ ਤੁਸੀਂ ਵੀ। ਤੇ ਹੁਣ ਨਾ ਇਹਨੂੰ ਆਪਾਂ 15 ਮਿੰਟ ਜਾਂ 20 ਮਿੰਟ ਰੱਖਾਂਗੇ। ਕੋਈ ਵੀ face pack ਹੈ, ਉਹਨੂੰ ਨਾ ਆਪਾਂ 15 ਮਿੰਟ ਤੋਂ ਵੱਧ ਨਹੀਂ ਰੱਖਣਾ ਹੈਗਾ, ਖਾਸ ਕਰ ਉਹ ਜਿਹੜਾ ਨਾ ਮਤਲਬ ਸੁੱਕ ਕੇ ਕੱਸਿਆ ਜਾਂਦਾ ਹੋਵੇ, ਉਹਨੂੰ ਆਪਾਂ 15 ਮਿੰਟ ਹੀ ਰੱਖਣਾ ਹੈ। ਜਿਹੜਾ ਲੂਜ਼ ਰਹਿੰਦਾ, ਜਿਹੜਾ ਕਸਾ ਨਹੀਂ ਪਾਉਂਦਾ ਹੈਗਾ ਫੇਸ ਨੂੰ, ਉਹਨੂੰ ਆਪਾਂ ਰੱਖ ਸਕਦੇ ਹਾਂ, 20 ਮਿੰਟ ਵੀ ਰੱਖ ਲਓ, 25 ਮਿੰਟ ਵੀ ਰੱਖ ਲਓ। ਪਰ ਜਿਹੜਾ ਹੁਣ ਇਹਦੇ ਵਿੱਚ ਮੁਲਤਾਨੀ ਮਿੱਟੀ ਹੈ, ਬੇਸਣ ਹੈ, ਹੈ ਨਾ, ਅਤੇ ਇਹ ਚੀਜ਼ਾਂ ਨੇ ਜਿਹੜੀਆਂ ਇਹ ਸਖਤ ਹੋ ਜਾਂਦੀਆਂ ਨੇ, ਸੁੱਕ ਜਾਂਦੀਆਂ ਨੇ ਫੇਸ 'ਤੇ, ਫਿਰ ਇਹ ਇਕੱਠਾ ਐ ਖਿੱਚ ਪਾ ਲੈਂਦੀਆਂ ਨੇ। ਇਹਨੂੰ ਆਪਾਂ ਸਿਰਫ 15 ਮਿੰਟ ਹੀ ਰੱਖਾਂਗੇ, 15 ਮਿੰਟ ਤੋਂ ਵੱਧ ਨਹੀਂ ਰੱਖਾਂਗੇ ਇਹਨੂੰ ਆਪਾਂ। ਅਤੇ ਹੁਣ ਮੈਂ face pack ਲਾ ਕੇ ਬੋਲਣਾ ਨਹੀਂ ਹੈਗਾ ਜੀ। ਹੁਣ ਮੈਂ ਨਾ ਤੁਹਾਡੇ ਨਾਲ 15 ਮਿੰਟ ਬਾਅਦ ਮਿਲੂੰਗੀ ਅਤੇ ਫੇਸ ਸਾਫ਼ ਕਰਕੇ ਫਿਰ ਆਪਾਂ ਗੱਲ ਕਰਦੇ ਹਾਂ, ਠੀਕ ਹੈ। ਹਾਂਜੀ, ਮੈਂ ਫੇਸ ਧੋ ਲਿਆ ਹੁਣ, ਦੇਖੋ ਬਹੁਤ ਵਧੀਆ ਰਿਜ਼ਲਟ ਆਇਆ, ਬਿਲਕੁਲ ਸੌਫਟ ਫੇਸ ਹੋ ਗਿਆ, ਬਿਲਕੁਲ ਹੀ ਸੌਫਟ ਹੋ ਗਿਆ, ਬੱਚਿਆਂ ਵਰਗੀ ਸਕਿਨ ਹੋ ਗਈ। ਤੁਸੀਂ ਯੂਜ਼ ਕਰਕੇ ਦੇਖਿਓ, ਬਹੁਤ ਵਧੀਆ ਰਿਜ਼ਲਟ ਹੈ ਜੀ ਇਹਦਾ। ਜੇ ਤੁਹਾਨੂੰ ਐਵੇਂ ਨਾ ਵੀ ਅਸੀਂ ਮਤਲਬ Orange powder ਕਿੱਥੋਂ ਲੈ ਕੇ ਆਈਏ, ਤਾਂ ਇਹ ਮਾਰਕੀਟ 'ਚੋਂ ਮਿਲ ਜਾਂਦਾ ਜੀ ਆਸਾਨੀ ਨਾਲ, ਜਿਹੜੀ ਕੋਸਮੈਟਿਕ ਦੀ ਸ਼ੋਪ ਹੁੰਦੀਆਂ ਨੇ, ਹੈ ਨਾ, ਜਿੱਥੋਂ ਆਪਣੇ ਕਰੀਮਾਂ ਵਗੈਰਾ ਹੋਰ ਕੁਛ ਲੈਂਦੇ ਹਾਂ ਆਪਾਂ, ਅਤੇ ਉੱਥੋਂ ਮਿਲ ਜਾਂਦਾ ਜੀ ਆਸਾਨੀ ਨਾਲ। ਨਹੀਂ ਮਿਲੂਗਾ ਤਾਂ ਤੁਸੀਂ ਔਨਲਾਈਨ ਵੀ ਮੰਗਵਾ ਸਕਦੇ ਹੋ, ਹੈ ਨਾ।
ਤੇ ਉੱਥੋਂ ਵੀ ਲੈ ਸਕਦੇ। ਮੇਰੇ ਕੋਲ ਬਣਾਇਆ ਹੋਇਆ ਪਿਆ ਸੀਗਾ, ਸਰਦੀਆਂ 'ਚ ਬਣਾਇਆ ਸੀ, ਤੇ ਉਹ ਮੇਰਾ ਸਾਲ ਚੱਲ ਜਾਂਦਾ, ਇੱਕ ਸਾਲ ਆਰਾਮ ਨਾਲ ਚੱਲ ਜਾਂਦਾ। ਤੇ ਤੁਸੀਂ ਵੀ ਐਵੇਂ ਨਾ ਬਣਾ ਕੇ ਰੱਖ ਸਕਦੇ ਹੋ ਕੋਲੇ। ਤੇ ਕੋਈ ਗੱਲ ਨਹੀਂ, ਆਪਾਂ ਬਿਨਾਂ Orange powder ਤੋਂ ਵੀ ਪੈਕ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ ਬਹੁਤ ਜਲਦੀ। ਉਹ ਵੀ ਬਹੁਤ ਵਧੀਆ ਨੇ ਜੀ, ਉਹ ਵੀ ਆਪਾਂ ਕਰ ਦਾਂਗੇ ਤੁਹਾਡੇ ਨਾਲ। ਜਿਹੜੀਆਂ ਭੈਣਾਂ ਕੋਲੇ ਹੈਗਾ Orange powder ਤੇ ਉਹ ਲਗਾ ਕੇ ਦੇਖ ਸਕਦੀਆਂ ਨੇ, ਜਿਨ੍ਹਾਂ ਕੋਲ ਨਹੀਂ ਹੈਗਾ ਉਹ ਮਾਰਕੀਟ 'ਚ ਵੀ ਪਤਾ ਕਰ ਸਕਦੀਆਂ ਨੇ। ਨਹੀਂ ਆਪਾਂ ਉਹਨਾਂ ਵਾਸਤੇ ਹੋਰ ਵਧੀਆ face pack ਲੈ ਕੇ ਆਵਾਂਗੇ, ਉਹ ਵੀ ਉਹ ਲਾ ਕੇ ਦੇਖ ਸਕਦੀਆਂ ਨੇ, ਠੀਕ ਹੈ। ਤੇ ਹਾਂਜੀ, ਦੱਸਿਓ ਫਿਰ ਹੈ ਨਾ ਕਿਵੇਂ ਲਾ ਕੇ ਦੱਸਿਓ ਕਿਵੇਂ ਰਿਜ਼ਲਟ ਲੱਗਿਆ ਤੁਹਾਨੂੰ ਇਹਦਾ। ਹਾਂਜੀ, ਜਿਹੜੇ ਆਪਣੇ ਚੈਨਲ 'ਤੇ ਨਵੇਂ ਨੇ ਹੈ ਨਾ, ਉਹ ਜ਼ਰੂਰ ਸਬਸਕ੍ਰਾਈਬ ਕਰਿਓ ਜੀ ਆਪਣੇ ਚੈਨਲ ਨੂੰ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਕਮੈਂਟ ਕਰਿਓ। ਅਤੇ ਤੁਹਾਡੇ ਪਿਆਰ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ ਜੀ, ਸਪੋਰਟ ਕਰਿਓ ਪਲੀਜ਼। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਸਬਸਕ੍ਰਾਈਬ ਕਰਨ ਦਾ ਕੋਈ ਪੈਸਾ ਨਹੀਂ ਲੱਗਦਾ ਜੀ, ਫ੍ਰੀ ਆ। ਅਤੇ ਇਹੋ ਜਿਹੀਆਂ ਹੋਰ ਵਧੀਆ ਵੀਡੀਓ ਦੇਖਣ ਲਈ ਹੈ ਨਾ, ਵਧੀਆ ਵਧੀਆ ਵਲੋਗ ਦੇਖਣ ਲਈ ਆਪਣੇ ਚੈਨਲ ਨੂੰ ਜ਼ਰੂਰ ਤੋਂ ਜ਼ਰੂਰ ਸਬਸਕ੍ਰਾਈਬ ਕਰਿਓ ਜੀ। Thank you ਜੀ, ਬਾਏ ਬਾਏ।